ਜਿੱਥੇ ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉਸ ਵੱਲੋਂ ਸਵੇਰੇ ਕਰੀਬ ਸਵਾ ਕੁ ਤਿੰਨ ਵਜੇ ਆ ਕੇ ਪਿੰਡ ਖੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ ਸਵਾ ਤਿੰਨ ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਫ- ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਧੇ ਧੂੜ ਆ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੈਂ ਕੈਮਰਾਮੈਨ ਨੂੰ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ, ਜਿੱਥੇ ਪੁਲਿਸ ਵੱਲੋਂ ਆ ਕੇ ਮੌਕੇ ਤੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ। ਉਸ ਵੱਲੋਂ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਡੀ ਦਿੱਤੀ ਗਈ ਆ, ਵਾਰਦਾਤ ਨੂੰ ਕਾਫੀ ਵੱਡਾ ਅੰਜਾਮ ਦਿੱਤਾ ਗਿਆ ਹੈ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਾਬਾ ਹੋਇਆ ਪਿਆ ਹੈ। ਇਸ ਮੌਕੇ ਪਹਿਲਾਂ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਸਾਰੀ ਘਟਨਾ ਔਰ ਕਿਵੇਂ ਕਿੰਨੇ ਵਜੇ ਵਾਪਰੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕੀ ਸਾਰੀ ਇਹ ਘਟਨਾ ਵਾਪਰੀ ਹੈ ਜੀ?
ਇਹ ਵਾਪਰੀ ਹੈ ਸੁਬਾਹ ਦੀ ਗੱਲ ਹੈ ਜੀ, ਦੇਖੋ ਤਿੰਨ ਵੱਜ ਕੇ ਪੱਚੀ ਮਿੰਟ ਦਾ ਛੱਬੀ ਮਿੰਟ ਦਾ ਟਾਈਮ ਸੀਗਾ।
ਜੀ।
ਹੈ ਕਿ ਨਹੀਂ? ਉਦੋਂ ਫਾਇਰ ਦੀ ਆਵਾਜ਼ ਆਈ ਹੈ।
ਜੀ।
ਜਿਹੜੇ ਲਾਗੇ ਮੇਰਾ ਘਰ ਦੋ ਢਾਈ ਸੌ ਮੀਟਰ ਦੂਰ ਆ।
ਜੀ।
ਜਿਹੜੇ ਲਾਗੇ ਗੁਆਂਢੀ ਉਹ ਇਕੱਠੇ ਹੋ ਗਏ ਸਾਰੇ ਵੀ ਗੱਲ ਕਿੱਥੋਂ ਆਈ ਆ?
ਜੀ।
ਜਿਹੜਾ ਬੰਦਾ ਗੋਲੀ ਚਲਾਉਣ ਵਾਲਾ ਸੀ ਉਹ ਫਰਾਰ ਜੋ ਵਿੱਚੋਂ ਹੈ ਫਰਾਰ ਉਹ ਚੱਲ ਗਿਆ ਇੱਥੋਂ।
ਜੀ।
ਜਦੋਂ ਅਸੀਂ ਆਣ ਕੇ ਵੇਖਿਆ, ਅੰਦਰੋਂ ਗੇਟ ਬੰਦ ਸੀਗਾ।
ਅੱਛਾ ਜੀ।
ਅਸੀਂ ਆਪਣੀ ਭਰਜਾਈ ਜੀ ਨੂੰ, ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨੇ।
ਜੀ ਜੀ।
ਉਹਨਾਂ ਨਾਲ ਲੈ ਕੇ ਆਵਾਜ਼ਾਂ ਮਾਰੀਆਂ, ਉਹ ਕੋਈ ਨਹੀਂ ਬੋਲਿਆ।
ਜੀ।
ਅੰਦਰ ਸੁੰਨ ਸਾਨੀ ਐਨ ਚੁ- ਚੁੱਪਚਾਪ ਹੀ।
ਜੀ।
ਬੜਾ ਜ਼ੋਰ ਲਾਇਆ, ਫਿਰ ਸਰਪੰਚ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ, ਅਸੀਂ ਗੇਟ ਖੋਲੀਏ।
ਜੀ ਜੀ ਜੀ
ਉਹਨਾਂ ਕਿਹਾ ਤੁਸੀਂ ਦਰਵਾਜ਼ਾ ਖੋਲੋ। ਅਸੀਂ ਘਰ ਬਾਹਰੋਂ ਪੌੜੀ ਲਿਆ ਕੇ ਕੰਧ ਟੱਪ ਕੇ ਅੰਦਰੋਂ ਗੇਟ ਦਾ ਜਿੰਦਾ ਤੋੜਿਆ।
ਜੀ।
ਜਿੰਦਾ ਤੋੜ ਕੇ ਅੰਦਰ ਆਏ, ਜਦੋਂ ਅਹ, ਦਰਵਾਜ਼ੇ ਥਾਣੀ ਆਇਆ, ਲੋਬੀ ਦੇ ਬੂਹੇ ਸਾਹਮਣੇ ਜਦੋਂ ਵੇਖਿਆ ਤਾਂ ਉਹਨਾਂ ਦੋਵਾਂ ਡੈੱਡ ਬੋਡੀਆਂ ਖੂਨ ਲੱਥਪੱਥ ਪਈਆਂ ਸੀਗੀਆਂ।
ਜੀ। ਜੀ।
ਹਾਂਜੀ, ਇਹਨਾਂ ਦੇ ਮੋਬਾਈਲ ਥੱਲੇ ਡਿੱਗੇ ਪਏ ਨਾਲ ਸੀਗੇ।
ਜੀ।
ਹਾਂਜੀ, ਉਦੋਂ ਬਾਅਦ ਫਿਰ ਅਸੀਂ ਉਹਨਾਂ ਉਹਨਾਂ ਕੋਲ ਐਡਮਿਸ਼ਨ ਲਈ ਵੀ ਅਸੀਂ ਵੀ ਜਾਈ ਦਾ ਦਰਵਾਜ਼ਾ ਤੋੜ ਦਈਏ। ਫਿਰ ਅਸੀਂ ਜਾਈ ਦਾ ਦਰਵਾਜ਼ਾ ਤੋੜ ਕੇ ਫਿਰ ਐਂਟਰ ਕੀਤਾ।
ਜਿਹੜੀ ਘਟਨਾ ਵਾ ਜੇ ਗੱਲ ਕੀਤੀ ਜਾਵੇ ਤਾਂ ਕੱਲਾ ਹੀ ਫੌਜੀ ਜਿਹੜਾ ਆਇਆ ਸੀ ਔਰ ਕੋਈ ਹੋਰ ਵੀ ਉਹਦੇ ਨਾਲ ਸੀ ਔਰ ਅੰਦਰ ਜਿਹੜਾ ਆ ਕੇ ਕਿੱਦਾਂ ਇਹ ਘਟਨਾ ਨੂੰ ਸਾਰਾ ਅੰਜਾਮ ਦਿੱਤਾ?
ਇਹਦਾ ਕੋਈ ਪਤਾ ਨਹੀਂ ਲੱਗਦਾ ਜੋ ਕੰਧ ਟੱਪ ਕੇ ਵੜਿਆ ਜਾਂ ਗੇਟ ਟੱਪ ਕੇ ਵੜਿਆ।
ਜੀ।
ਹਾਂਜੀ, ਉਹ ਜਿਹੜਾ ਸੀਸੀਟੀਵੀ ਫੁਟੇਜ ਆਉਂਦੀ ਆ, ਉਹ ਦਿਸਦਾ ਜ਼ਰੂਰ ਆ।
ਜੀ।
ਦਿਸਦਾ ਜ਼ਰੂਰ, ਸੀਸੀਟੀਵੀ ਕੈਮਰੇ ਲੱਗ ਉਹਦਾ ਹੱਥ ਜਾਂਦਾ, ਹੱਥ ਤੋਂ ਉਹ ਖਿੱਚਦਾ ਨੂੰ ਉਹ ਕੈਮਰਾ ਬਾਹਰ ਪਿਆ, ਗਲੀ 'ਚ ਪਿਆ।
ਹਾਂਜੀ। ਅੱਛਾ ਜੀ।
ਉਹਦੇ ਬਾਅਦ 'ਚ ਸਿਰਫ ਫਾਇਰ ਹੁੰਦਾ ਪਿਆ, ਉਦੋਂ ਬਾਅਦ ਹੀ ਲਾਈਟ ਉਹਨਾਂ ਆਫ ਕਰ ਚੁੱਕੀ।
ਕਿੰਨੇ ਫਾਇਰ ਦੀ ਜਿਹੜੀ ਆਵਾਜ਼ ਸੁਣੀ ਸੁਣਾਈ ਗਈ ਹੈ ਜਿਹੜੀ ਕਿੰਨੇ?
ਇੱਥੋਂ ਜੇ ਸੁਣਾਈ ਤੋਂ ਕ- ਕਾਫੀ ਇੱਕ ਸੰਤਾਲੀ ਦੇ ਫਾਇਰ ਆ ਇੱਕਦਮ ਹੋਇਆ, ਪਰ ਲੇਕਿਨ ਜਿਹੜੇ ਬਾਹਰ ਪੁਲਿਸ ਨੇ ਕਵਰ ਕੀਤਾ, ਇੱਕ ਇਹ ਅੱਠ ਰਾਉਂਡ ਚੱਲੇ ਹੋਏ ਸੀਗੇ, ਇੱਕ ਅਣਚੱਲਿਆ ਰਾਉਂਡ ਮਿਲਿਆ, ਨੌ ਰਾਉਂਡ ਮਿਲਿਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਨੌ ਰਾਉਂਡ ਮਿਲਿਆ।
ਤੇ ਜਿਹੜੀ ਹੁਣ ਇਸ ਮੌਕੇ ਜਿਹੜੀ ਘਟਨਾ ਨੂੰ ਕਾਰਨ ਕੀ ਸੀ, ਕਾਰਨ ਕੀ ਇਹਦੇ ਮਗਰ ਦੱਸਿਆ ਜਾ ਰਿਹਾ?
ਕਾਰਨ ਕਿ ਜਿਹੜਾ ਸਾਬਕਾ ਫੌਜੀ ਸਾਡੀ ਭਤੀਜੀ ਦਾ ਪਹਿਲਾਂ ਦੀ ਵਿਆਹ ਹੋਇਆ ਸੀ, ਵਿਆਹ ਤੋਂ ਇਹਨਾਂ ਦਾ ਅਣਬਣ ਹੋ ਗਈ ਸੀ।
ਜੀ ਜੀ। ਕਿਹੜੇ ਸੰਨ ਚ ਵਿਆਹ ਹੋਇਆ ਸੀ ਇਹਨਾਂ ਦਾ?
ਇਹ ਸਾਲ ਸਤਾਰਾਂ ਚ ਵਿਆਹ ਹੋਇਆ ਸੀ।
ਜੀ ਜੀ।
ਹਾਂਜੀ, ਤੇ ਇਹਦੀ ਉਹਨਾਂ ਨਾਲ ਅਣਬਣ ਚੱਲਦੀ, ਇਹਨਾਂ ਕੋਰਟ ਕੇਸ ਕੀਤਾ ਖਰਾਬੇ ਦਾ, ਉਹਦੇ ਖਰਚੇ ਦਾ ਖਰਚੇ ਦਾ।
ਜੀ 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 ਜੀ
ਇਹ ਕਹਿੰਦੇ ਕੋਰਟ 'ਚ ਕਿਹਾ ਵੀ ਨਾ ਮੈਂ ਖਰਚਾ ਦੇਣਾ ਤੇ ਨਾ ਮੈਂ ਤੈਨੂੰ ਰੱਖਣਾ, ਜੋ ਮਰਜ਼ੀ ਕਰੋ।
ਜੀ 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 ਜੀ।
ਇਹ ਧਮਕੀ ਦਿੰਦਾ ਇਹਨਾਂ ਨੂੰ ਕਿ ਤੁਹਾਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ।
ਇਹ ਦੋਨੇ ਮਾਵਾਂ ਧੀਆਂ ਜਿਹੜੇ ਘਰ ਵਿੱਚ ਇਕੱਲੀਆਂ ਸੀ ਰਾਤ?
ਇਹ ਕੱਲੀਆਂ ਰਾਤ ਸੀ, ਕੱਲੀਆਂ ਰਹਿੰਦੀਆਂ। ਹਾਂਜੀ, ਕੱਲੀਆਂ ਰਹਿੰਦੀਆਂ ਸੀ।
ਅੱਛਾ ਜੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਆ?
ਬਾਕੀ ਪਰਿਵਾਰ ਜੋ ਬਾਕੀ ਇੱਕ ਬੇ- ਇਹਨਾਂ ਦਾ ਡੈਡੀ ਸੀਗਾ ਇੰਸਪੈਕਟਰ ਪੁਲਿਸ ਵਿੱਚ, ਉਹ ਦੋ ਹਜ਼ਾਰ ਅੱਠ ਡੈਥ ਡੈਥ ਹੋ ਗਈ।
ਜੀ ਜੀ ਜੀ
ਉਹਦੇ ਪਿਓਰਟੀ ਬੇਸ ਤੇ ਇਹਨਾਂ ਦੇ ਬੇਟੇ ਨੂੰ ਨੌਕਰੀ ਮਿਲੀ ਸੀ, ਉਹ ਅਕਾਊਂਟੈਂਟ ਅਕਾਊਂਟੈਂਟ ਇੰਟੈਲੀਜੈਂਸ ਸੀ ਜੀ।
ਜੀ ਜੀ ਜੀ।
ਉਹਦੀ ਮਤਲਬ ਉਹਦੀ ਅੱਜ ਤੋਂ ਤਿੰਨ ਸਾਲ ਪਹਿਲਾਂ ਉਹਦੀ ਡੈਥ ਹੋ ਗਈ।
ਅੱਛਾ ਜੀ, ਬਹੁਤ ਹੀ ਵਧੀਆ।
ਹਾਂ, ਉਹ ਐਕਸੀਡੈਂਟ ਦਾ ਡੈਥ ਹੋ ਗਈ। ਹਾਂਜੀ, ਉਹਦੇ ਪਿਓਰਟੀ ਬੇਸ ਤੇ ਮਤਲਬ ਇਹਨਾਂ ਦੀ ਨੋ ਨੌਕਰੀ ਮਿਲੀ ਸਾਡੀ ਭਰਜਾਈ ਨੂੰ, ਨੋ ਨੌਕਰੀ ਮਿਲੀ।
ਅੱਛਾ ਜੀ।
ਹਾਂਜੀ, ਨੌਕਰੀ ਕਰਦੇ, ਪਰ ਹੁਣ ਅੱਜ ਕੱਲ੍ਹ ਉਹਨਾਂ ਦਾ ਵੀ ਉਹ ਇਹੋ ਜਿਹੀ ਬੋਲ ਚਾਲ ਨਹੀਂ ਕੋਈ ਲੱਗਦਾ।
ਜ- ਜਿਹੜੇ ਨੌ ਨੌਕਰੀ ਕਰਦੇ ਉਹਨਾਂ ਦੇ। ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ ਮੌਕੇ ਤੇ ਪਹੁੰਚੀ, ਐਸਐਚਓ ਨੂੰ ਫੋਨ ਕੀਤਾ, ਪੁਲਿਸ ਥੋੜ੍ਹੇ ਚਿਰ ਬਾਅਦ ਪੁਲਿਸ ਆ ਗਈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੇ ਡੈਡ ਬੋਡੀ ਨੇ ਇਸ ਮੌਕੇ ਕਿੱਥੇ ਆ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਪੋਸਟਮਾਰਟਮ ਲਈ।
ਜੀ।
ਹਾਂਜੀ,
ਦੱਸਿਆ ਜਾ ਰਿਹਾ ਵੀ ਉਹਨੂੰ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਆਤਮ ਹੱਤਿਆ ਵੀ ਕਰ ਲਈ ਹੈ।
ਹੁਣ ਪੁਲਿਸ ਨੂੰ ਬੰਦਾ ਸੁਣਿਆ ਵੀ ਉਹਨਾਂ ਆਪਣੇ ਆਪ ਪਹਿਲਾਂ ਉਹਨੂੰ ਰਾਉਂਡ ਅਪ ਕੀਤਾ ਸੀ, ਉਹ ਆਪਣੇ ਗੁਰਦਾਸਪੁਰ ਜਿਹੜਾ ਉਹਦਾ ਘਰ ਸੀ ਉਹਦੇ ਵਿੱਚ ਵੜਿਆ ਹੋਇਆ ਸੀ, ਤੇ ਉਹਦੇ ਬਾਅਦ ਜਦੋਂ ਪੁਲਿਸ ਨੇ ਰਾਉਂਡ ਅਪ ਕੀਤਾ ਤੇ ਲੱਗਾ ਪਤਾ ਕਿ ਉਹਨੇ ਆਪਣੇ ਆਪ ਨੂੰ ਸੁਸਾਈਡ ਕਰ ਲਿਆ।
ਜੀ।
ਇਹ ਇਹ ਡਾਲੀਆ ਰਮਜਾਨਪੁਰ ਪਿੰਡ ਆ ਜੀ, ਦੀਨਾਨਗਰ ਦੇ ਲਾਗੇ ਪੈਂਦਾ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ ਜਿਹੜਾ? ਜੀ।
ਹਾਂ, ਇਹਦਾ ਰਮਜਾਨਪੁਰ ਪਿੰਡ ਹੀ, ਡਾਲੀਆ ਇੱਕ ਵੱਖਰਾ ਪਿੰਡ ਲੱਗ ਲੱਗਿਆ, ਉਹਦਾ ਡਾਲੀਆ ਰਮਜਾਨਪੁਰ ਵੱਜਦਾ, ਪਰ ਲੇਕਿਨ ਇਹਦਾ ਰਮਜਾਨਪੁਰ ਪਿੰਡ ਸੀ।
ਤੇ ਬੱਚਾ ਕੋਈ ਨਹੀਂ ਸੀ ਇਹਨਾਂ ਦਾ?
ਬੱਚਾ ਨਹੀਂ ਕੋਈ ਨਾ ਪਹਿਲੇ ਦੇ ਵਿਆਹ 'ਚ ਬੱਚਾ ਦਾ ਕੋਈ ਨਾ ਹੋਣ।
ਅੱਛਾ ਜੀ।
ਹਾਂਜੀ,
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਦਵਾਇਆ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਪਰ ਇਸ ਵੇਖੋ, ਇਹ ਸਰਕਾਰ ਦੇ ਮੌਕੇ ਹੁਣ ਕੀ ਬਣਦਾ ਪਿਆ, ਇੱਕ ਸੰਤਾਲੀ ਕਿੱਦਾਂ ਚੁੱਕ ਕੇ ਲੈ ਗਿਆ ਇੱਕ ਬੰਦਾ, ਪੈਸਕੋ ਚੋਂ ਕਹਿੰਦੇ ਨੌਕਰੀ ਕਰਦਾ, ਜੇਲ੍ਹ ਚ ਚੁੱਕ ਕੇ ਨੇ ਚੋਰੀ ਚੁੱਕ ਕੇ ਲਿਆਂਦੀ ਹੈ।
ਅੱਛਾ, ਲਿਆਂਦੀ ਉੱਥੇ ਚੁੱਕ ਕੇ ਆ।
ਕਿਸ ਤਰ੍ਹਾਂ ਦੀ ਪੁਲਿਸ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਇਹਨੇ ਇੱਕ ਸੰਤਾਲੀ ਕੱਲ੍ਹ ਦੀ ਬਾਰਾਂ ਵਜੇ ਚੋਰੀ ਕੀਤੀ ਹੈ।
ਠੀਕ ਹੈ ਜੀ।
ਇੱਕ ਬੰਦਾ ਇੱਕ ਸੰਤਾਲੀ ਲੈ ਕੇ ਘੁੰਮਣ ਡਿਆ, ਕਿੰਨਾ ਕੁ ਸਾਲ ਹੋਦਾ ਕੀ ਪ੍ਰਸ਼ਾਸਨ ਕੀ ਜ਼ਿੰਮੇਵਾਰ।
ਆਇਆ ਜਿਹੜਾ ਸੀਸੀਟੀਵੀ ਵਿੱਚ ਹੈ, ਇਕੱਲਾ ਹੀ ਆਇਆ ਜੀ?
ਇਹ ਕਹਿੰਦਾ ਆਇਆ ਸੀ ਇਹ ਘਰ ਕੋਈ ਨਹੀਂ ਵੇਖਿਆ, ਬਾਹਰ ਕਿਤੇ ਵਿਆਹ ਕੋਈ ਮੋਹ ਕੋਈ ਕਨਵੇਂਸ ਕਰੀ ਹੋਈ, ਬਾਹਰ ਬਾਹਰ ਦੂਰ ਹੀ ਇੱਥੇ ਕੋਈ ਲੱਭਾ ਨਹੀਂ।
ਕਾਹਦੇ ਤੇ ਆਇਆ?
ਹਾਂਜੀ, ਸੀਸੀਟੀਵੀ ਕੈਮਰਾ ਨਹੀਂ।
ਇਹ ਸਨ ਮੇਰੇ ਨਾਲ ਪਰਿਵਾਰਕ ਮੈਂਬਰ ਜਿਨ੍ਹਾਂ ਵੱਲੋਂ ਸਾਰੀ ਇਹ ਕਹਾਣੀ ਦੱਸੀ ਗਈ ਹੈ ਵੀ ਇਹ ਇਕੱਲਾ ਜਿਹੜਾ ਆਇਆ ਵਾ ਸੀਸੀਟੀਵੀ ਵਿੱਚ ਜਿਹੜਾ ਇਕੱਲਾ ਹੀ ਆਇਆ ਔਰ ਇਕੱਲੇ ਨੇ ਆ ਕੇ ਜਿਹੜੀ ਆ ਏ ਕੇ ਸੰਤਾਲੀ ਜਿਹੜਾ ਵਾ ਹਥਿਆਰ ਦੇ ਨਾਲ ਅੰਨੇ ਵਾਂਗ ਜਿਹੜੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਆ ਔਰ ਉਸ ਵੱਲੋਂ ਜਿਹੜੇ ਮੌਕੇ ਤੇ ਹੀ ਘਰ ਵਿੱਚ ਜਿਹੜੀ ਵਾਈਫ ਉਸ ਦੀ ਜਿਹਦੇ ਨਾਲ ਉਹਦਾ ਕੇਸ ਚੱਲਦਾ ਪਿਆ ਸੀ ਔਰ ਉਹਦੀ ਸੱਸ ਜਿਹੜੀ ਸੀ, ਦੋਨੇ ਮੌਜੂਦ ਸੀ, ਦੋਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਜਿਹੜੇ ਉਸ ਦੇ ਜਿਹੜੇ ਬਾਕੀ ਪਰਿਵਾਰ ਮੈਂਬਰ ਸੀ ਉਹ ਜੋ ਲੜਕੀ ਦੀ ਜਿਸ ਨਾਲ ਦੀ ਸ਼ਾਦੀ ਹੋਈ ਸੀ ਉਸ ਦਾ ਪਰਿਵਾਰ ਜਿਹੜਾ ਪਿਤਾ ਸੀ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਭਰਾ ਭਰਾ ਜਿਹੜਾ ਉਸ ਦੀ ਵੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਸੀ ਅਤੇ ਇਹਨਾਂ ਦਾ ਬੱਚਾ ਕੋਈ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਬਿਲਕੁਲ ਤਸਵੀਰਾਂ ਵਿਖਾਈਆਂ ਜਾਣ। ਇਸ ਮੌਕੇ ਬਿਲਕੁਲ ਅਸੀਂ ਘਰ ਵਿੱਚ ਮੌਜੂਦ ਹਾਂ। ਦੇਖਿਆ ਜਾਵੇ ਤਾਂ ਘਰ ਵਿੱਚ ਜਿਹੜਾ ਵਾ ਕਾਫੀ ਕਾਫੀ ਜਿਹੜੀ ਆ ਜਦੋਂ ਦਹਿ ਤਹਿ ਕਰਕੇ ਉਹਨਾਂ ਵੱਲੋਂ ਜਿਹੜਾ ਦਰਵਾਜ਼ਾ ਤੋੜ ਕੇ ਜਿਹੜਾ ਬਾਹਰ ਕੱਢਿਆ ਗਿਆ ਔਰ ਕਰੀਬ ਜਿਹੜੇ ਆ ਅੱਠ ਤੋਂ ਨੌਂ ਰਾਉਂਡ ਜਿਹੜੇ ਦੱਸੇ ਜਾ ਰਹੇ ਆ ਵੀ ਅੱਠ ਤੋਂ ਨੌਂ ਰਾਉਂਡ ਜਿਹੜੇ ਆ ਉਸ ਵੱਲੋਂ ਚਲਾਏ ਗਏ ਏ ਕੇ ਸੰਤਾਲੀ ਦੇ, ਔਰ ਜਿਹੜੇ ਇੱਕ ਰਾਉਂਡ ਜਿਹੜਾ ਵਾ ਬਿਲਕੁਲ ਖਾਲੀ ਮਿਲਿਆ ਔਰ ਬਾਕੀ ਰਾਉਂਡ ਜਿਹੜੇ ਆ ਉਸ ਵੱਲੋਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਆ ਉਸ ਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰਕ ਮੈਂਬਰ ਵੱਲੋਂ ਜਿਹੜਾ ਇਹੋ ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਦੁਖਦਾਈ ਘਟਨਾ ਕਿ ਉਸ ਵੱਲੋਂ ਜਿਹੜਾ ਹਥਿਆਰ ਆ ਉਹ ਵੀ ਕਿਤੋਂ ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਸੀ ਉੱਥੋਂ ਕੱਲ੍ਹ ਦਾ ਬਾਰਾਂ ਵਜੇ ਦਾ ਚੋਰੀ ਕੀਤਾ ਹੋਇਆ ਸੀ ਔਰ ਉਸ ਵੱਲੋਂ ਜਿਹੜਾ ਹਥਿਆਰ ਜਿਹੜਾ ਚੋਰੀ ਕਰਨ ਤੋਂ ਬਾਅਦ ਅੱਜ ਆ ਕੇ ਫਿਰ ਸਵਾ ਤਿੰਨ ਵਜੇ ਤੱਕ ਸਾਰ ਜਿਹੜੀ ਆ ਅੰਨ੍ਹੇਵਾਹ ਗੋਲੀ ਕਰਕੇ ਜਿਹੜੇ ਪਰਿਵਾਰਕ ਮੈਂਬਰ ਦੋ ਸੀ ਘਰ ਉਹਨਾਂ ਨੂੰ ਘ- ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਨੇ ਘਰ ਵਿੱਚ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰਕ ਮੈਂਬਰਾਂ ਦੇ ਇਹੋ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਚਾਹੀਦਾ, ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪ ਵੀ ਜਿਹੜੀ ਆ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਆ। ਔਰ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੀ ਕਹਿੰਦੇ ਨੇ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਪਿੰਡ ਖੁੱਥੀ, ਗੁਰਦਾਸਪੁਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ ਉਸ ਵੱਲੋਂ ਸਵੇਰੇ ਕਰੀਬ ਸਵਾ ਤਿੰਨ ਵਜੇ ਆ ਕੇ ਪਿੰਡ ਖੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ ਸਵਾ ਤਿੰਨ ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਫ- ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਧੇ ਧੂੜ ਆ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੈਂ ਕੈਮਰਾਮੈਨ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ, ਜਿੱਥੇ ਪੁਲਿਸ ਵੱਲੋਂ ਆ ਕੇ ਮੌਕੇ ਤੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ, ਉਸ ਵੱਲੋਂ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਡੀ ਦਿੱਤੀ ਗਈ ਆ, ਵਾਰਦਾਤ ਨੂੰ ਕਾਫੀ ਵੱਡਾ ਅੰਜਾਮ ਦਿੱਤਾ ਗਿਆ ਹੈ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਾਬਾ ਹੋਇਆ ਪਿਆ ਹੈ। ਇਸ ਮੌਕੇ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਸਾਰੀ ਘਟਨਾ ਔਰ ਕਿਵੇਂ, ਕਿੰਨੇ ਵਜੇ ਵਾਪਰੀ? ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕੀ ਸਾਰੀ ਇਹ ਘਟਨਾ ਵਾਪਰੀ ਹੈ ਜੀ?
ਇਹ ਵਾਪਰੀ ਹੈ ਸੁਬਾਹ ਦੀ ਗੱਲ ਹੈ ਜੀ। ਦੇਖੋ, ਤਿੰਨ ਵੱਜ ਕੇ ਪੱਚੀ ਮਿੰਟ ਦਾ, ਛੱਬੀ ਮਿੰਟ ਦਾ ਟਾਈਮ ਸੀਗਾ।
ਜੀ।
ਹੈ ਕਿ ਨਹੀਂ? ਉਦੋਂ ਫਾਇਰ ਦੀ ਆਵਾਜ਼ ਆਈ ਹੈ।
ਜੀ।
ਜਿਹਦੇ ਲਾਗੇ ਮੇਰਾ ਘਰ ਦੋ ਢਾਈ ਸੌ ਮੀਟਰ ਦੂਰ ਆ।
ਜੀ।
ਜਿਹੜੇ ਲਾਗੇ ਗੁਆਂਢੀ ਉਹ ਇਕੱਠੇ ਹੋ ਗਏ ਸਾਰੇ ਵੀ ਗੱਲ ਕਿੱਥੋਂ ਆਈ ਆ।
ਜੀ।
ਜਿਹੜਾ ਬੰਦਾ ਗੋਲੀ ਚਲਾਉਣ ਵਾਲਾ ਸੀ ਉਹ ਫਰਾਰ ਦੇ ਵਿੱਚੋਂ ਹੈ।
ਜੀ।
ਫਰਾਰ ਉਹ ਚੱਲ ਗਿਆ ਇੱਥੋਂ। ਜਦੋਂ ਅਸੀਂ ਆਣ ਕੇ ਵੇਖਿਆ, ਅੰਦਰੋਂ ਗੇਟ ਬੰਦ ਸੀਗਾ।
ਅੱਛਾ ਜੀ।
ਅਸੀਂ ਆਪਣੀ ਭਰਜਾਈ ਜੀ ਨੂੰ, ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨੇ।
ਜੀ, ਜੀ।
ਉਹਨਾਂ ਨਾਲ ਲੈ ਕੇ ਆਵਾਜ਼ਾਂ ਮਾਰੀਆਂ, ਉਹ ਕੋਈ ਨਹੀਂ ਬੋਲਿਆ।
ਜੀ।
ਅੰਦਰ ਸੁੰਨ ਸਾਨੀ ਐਨ ਚੁ- ਚੁੱਪਚਾਪ ਹੀ।
ਜੀ।
ਬੜਾ ਜ਼ੋਰ ਲਾਇਆ, ਫਿਰ ਸਰਪੰਚ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ, ਅਸੀਂ ਗੇਟ ਖੋਲੀਏ।
ਜੀ ਜੀ।
ਉਹਨਾਂ ਕਿਹਾ ਵੀ ਤੂੰ ਦਰਵਾਜ਼ਾ ਖੋਲੋ। ਅਸੀਂ ਘਰ ਬਾਹਰੋਂ ਪੌੜੀ ਲਿਆ ਕੇ ਕੰਧ ਟੱਪ ਕੇ ਅੰਦਰੋਂ ਗੇਟ ਦਾ ਜਿੰਦਾ ਤੋੜਿਆ।
ਜੀ। ਜੀ।
ਜਿੰਦਾ ਤੋੜ ਕੇ ਅੰਦਰ ਆਏ, ਜਦੋਂ ਅਹ, ਦਰਵਾਜ਼ੇ ਥਾਣੀ ਆਇਆ, ਲੋਬੀ ਦੇ ਬੂਹੇ ਸਾਹਮਣੇ ਜਦੋਂ ਵੇਖਿਆ ਤਾਂ ਉਹਨਾਂ ਦੋਵਾਂ ਡੈੱਡ ਬੋਡੀਆਂ ਖੂਨ ਲਥਪਥ ਪਈਆਂ ਸੀਗੀਆਂ।
ਜੀ। ਜੀ।
ਹੈਗੇ ਇਹਨਾਂ ਦੇ ਮੋਬਾਈਲ ਥੱਲੇ ਡਿੱਗੇ ਪਏ ਨਾਲ ਸੀਗੇ।
ਜੀ।
ਹਾਂਜੀ, ਉਦੋਂ ਬਾਅਦ ਫਿਰ ਅਸੀਂ ਉਹਨਾਂ ਉਹਨਾਂ ਕੋਲ ਐਡਮਿਸ਼ਨ ਲਈ ਵੀ ਅਸੀਂ ਵੀ ਜਾਲੀ ਦਾ ਦਰਵਾਜ਼ਾ ਤੋੜ ਦਈਏ। ਫਿਰ ਅਸੀਂ ਜਾਲੀ ਦਾ ਦਰਵਾਜ਼ਾ ਤੋੜ ਕੇ ਫਿਰ ਐਂਟਰ ਕੀਤਾ।
ਜਿਹੜੀ ਘਟਨਾ ਵਾ, ਜੇ ਗੱਲ ਕੀਤੀ ਜਾਵੇ ਤਾਂ ਕੱਲਾ ਹੀ ਫੌਜੀ ਜਿਹੜਾ ਆਇਆ ਸੀ ਔਰ ਕੋਈ ਹੋਰ ਵੀ ਉਹਦੇ ਨਾਲ ਸੀ? ਔਰ ਅੰਦਰ ਜਿਹੜਾ ਆ ਕੇ ਕਿੱਦਾਂ ਇਹ ਘਟਨਾ ਨੂੰ ਸਾਰਾ ਅੰਜਾਮ ਦਿੱਤਾ?
ਇਹਦਾ ਕੋਈ ਪਤਾ ਨਹੀਂ ਲੱਗਦਾ ਕਿ ਉਹ ਕੰਧ ਟੱਪ ਕੇ ਵੜਿਆ ਜਾਂ ਗੇਟ ਟੱਪ ਕੇ ਵੜਿਆ।
ਜੀ।
ਹਾਂਜੀ, ਉਹ ਜਿਹੜਾ ਸੀਸੀਟੀਵੀ ਫੁਟੇਜ ਆਉਂਦੀ ਆ, ਉਹ ਦਿਸਦਾ ਜ਼ਰੂਰ ਆ।
ਜੀ।
ਦਿਸਦਾ ਜ਼ਰੂਰ, ਸੀਸੀਟੀਵੀ ਕੈਮਰੇ ਲੱਗ ਉਹਦਾ ਹੱਥ ਜਾਂਦਾ, ਹੱਥ ਤੋਂ ਉਹ ਖਿੱਚਦਾ ਉਹਨੂੰ।
ਹਾਂਜੀ।
ਉਹ ਕੈਮਰਾ ਬਾਹਰ ਪਿਆ, ਗਲੀ 'ਚ ਪਿਆ।
ਅੱਛਾ ਜੀ।
ਉਹਦੇ ਬਾਅਦ 'ਚ ਉਹ ਸਿਰਫ ਫਾਇਰ ਹੁੰਦਾ ਪਿਆ, ਉਦੋਂ ਬਾਅਦ ਹੀ ਲਾਈਟ ਉਹਨਾਂ ਆਫ ਕਰ ਚੁੱਕੀ।
ਕਿੰਨੇ ਫਾਇਰ ਦੀ ਜਿਹੜੀ ਆਵਾਜ਼ ਇਹ ਸੁਣੀ ਸੁਣਾਈ ਗਈ ਹੈ ਜਿਹੜੀ ਕਿੰਨੇ?
ਇੱਥੋਂ ਜੇ ਸਰਾਈ ਤੋਂ ਕ- ਕਾਫੀ ਇੱਕ ਸੰਤਾਲੀ ਦੇ ਫਾਇਰ ਆ ਇੱਕਦਮ ਹੋਇਆ, ਪਰ ਲੇਕਿਨ ਜਦੋਂ ਬਾਹਰ ਪੁਲਿਸ ਨੇ ਕਵਰ ਕੀਤਾ, ਇੱਕ ਅਹ, ਇਹ ਅੱਠ ਰਾਉਂਡ ਚੱਲੇ ਹੋਏ ਸੀਗੇ।
ਅੱਛਾ ਜੀ।
ਇੱਕ ਅਣਚੱਲਿਆ ਰਾਉਂਡ ਮਿਲਿਆ, ਨੌ ਰਾਉਂਡ ਮਿਲਿਆ।
ਅੱਛਾ ਜੀ।
ਹਾਂਜੀ, ਨੌ ਰਾਉਂਡ ਮਿਲੇ।
ਤੇ ਜਿਹੜੀ ਹੁਣ ਇਸ ਮੌਕੇ ਜਿਹੜੀ ਘਟਨਾ ਨੂੰ ਕਾਰਨ ਕੀ ਸੀ, ਕਾਰਨ ਕੀ ਇਹਦੇ ਮਗਰ ਦੱਸਿਆ ਜਾ ਰਿਹਾ?
ਕਾਰਨ ਕਿ ਜਿਹੜਾ ਇਹ ਸਾਬਕਾ ਫੌਜੀ ਸਾਡੀ ਭਤੀਜੀ ਦਾ ਪਹਿਲਾਂ ਦੀ ਵਿਆਹ ਹੋਇਆ ਸੀ।
ਜੀ ਜੀ।
ਵਿਆਹ ਤੋਂ ਇਹਨਾਂ ਦਾ ਅਣਬਣ ਹੋ ਗਈ ਸੀਗੀ।
ਕਿਹੜੇ ਸੰਨ ਚ ਵਿਆਹ ਹੋਇਆ ਸੀ ਇਹਨਾਂ ਦਾ?
ਇਹ ਸਾਲ ਸਤਾਰਾਂ ਚ ਵਿਆਹ ਹੋਇਆ ਸੀ।
ਜੀ ਜੀ।
ਹਾਂਜੀ, ਤੇ ਇਹਦੀ ਉਹਨਾਂ ਨਾਲ ਅਣਬਣ ਚੱਲਦੀ ਸੀ। ਇਹਨਾਂ ਕੋਰਟ ਕੇਸ ਕੀਤਾ ਇਹ ਖਰਾਬੇ ਦਾ, ਆਪਣੇ ਖਰਚੇ ਦਾ ਖਰਚੇ ਦਾ ਇਹ ਕਹਿੰਦੇ ਕੋਰਟ 'ਚ ਕਿਹਾ ਵੀ ਨਾ ਮੈਂ ਖਰਚਾ ਦੇਣਾ ਤੇ ਨਾ ਮੈਂ ਤੁਹਾਨੂੰ ਰੱਖਣਾ, ਜੋ ਮਰਜ਼ੀ ਕਰੋ।
ਜੀ ਜੀ। ਜੀ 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 ਜੀ। ਜੀ। ਜੀ।
ਇਹ ਧਮਕੀ ਦਿੰਦਾ ਇਹਨਾਂ ਨੂੰ ਕਿ ਤੁਹਾਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ।
ਜੀ ਜੀ। ਜੀ। ਇਹ ਦੋਨੇ ਮਾਵਾਂ ਧੀਆਂ ਜਿਹੜੇ ਘਰ ਵਿੱਚ ਇਕੱਲੀਆਂ ਸੀ ਰਾਤ?
ਇਹ ਕੱਲੀਆਂ ਰਾਤ ਸੀ, ਕੱਲੀਆਂ ਰਹਿੰਦੀਆਂ। ਹਾਂਜੀ, ਕੱਲੀਆਂ ਰਹਿੰਦੀਆਂ ਸੀ।
ਅੱਛਾ ਜੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਆ?
ਬਾਕੀ ਪਰਿਵਾਰ ਵਿੱਚ ਜੋ ਬਾਕੀ ਇੱਕ ਬੇ- ਇਹਨਾਂ ਕੋਲ ਡੈਡੀ ਸੀਗਾ ਇੰਸਪੈਕਟਰ ਪੁਲਿਸ ਵਿੱਚ, ਉਹ ਦੋ ਹਜ਼ਾਰ ਅੱਠ ਡੈਥ ਡੈਥ ਹੋ ਗਈ।
ਜੀ। ਜੀ। ਜੀ।
ਉਹਦੇ ਪਿਓਰਟੀ ਬੇਸ ਤੇ ਇਹਨਾਂ ਦੇ ਬੇਟੇ ਨੂੰ ਨੌਕਰੀ ਮਿਲੀ ਸੀ। ਉਹ ਕਾਊਂਟਰ ਕਾਊਂਟਰ ਇੰਟੈਲੀਜੈਂਸ ਸੀ।
ਜੀ। ਜੀ ਜੀ।
ਉਹਦੀ ਮਤਲਬ ਉਹਦੀ ਅੱਜ ਤੋਂ ਤਿੰਨ ਸਾਲ ਪਹਿਲਾਂ ਉਹਦੀ ਡੈਥ ਹੋ ਗਈ।
ਅੱਛਾ ਜੀ, ਫੌਜੀ ਵੀ।
ਹਾਂ, ਉਹ ਐਕਸੀਡੈਂਟ ਦਾ ਡੈਥ ਹੋ ਗਈ। ਹਾਂਜੀ, ਉਹਦੇ ਪਿਓਰਟੀ ਬੇਸ ਤੇ ਮਤਲਬ ਇਹਨਾਂ ਦੀ ਨੋ ਨੌਕਰੀ ਮਿਲੀ ਸਾਡੀ ਭਰਜਾਈ ਨੂੰ, ਨੋ ਨੌਕਰੀ ਮਿਲੀ।
ਅੱਛਾ ਜੀ।
ਹਾਂਜੀ, ਨੌਕਰੀ ਕਰਦੇ, ਪਰ ਹੁਣ ਅੱਜ ਕੱਲ੍ਹ ਉਹਨਾਂ ਨੂੰ ਉਹ ਇਹੋ ਜਿਹੀ ਦੋ ਚਾਰ ਮਹੀਨੇ ਲੱਗ ਗਏ।
ਜ- ਜਿਹੜੇ ਨੌ ਨੌਕਰੀ ਕਰਦੇ ਉਹਨਾਂ ਦੇ। ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ ਮੌਕੇ ਤੇ ਪਹੁੰਚੀ ਆ, ਸੱਚ ਨੂੰ ਫੋਨ ਕੀਤਾ, ਪੁਲਿਸ ਥੋੜੇ ਚਿਰ ਬਾਅਦ ਪੁਲਿਸ ਆ ਗਈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੇ ਡੈਡ ਬੋਡੀ ਨੇ ਇਸ ਮੌਕੇ ਕਿੱਥੇ ਆ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਪੋਸਟਮਾਰਟਮ ਲਈ।
ਜੀ।
ਹਾਂਜੀ।
ਦੱਸਿਆ ਜਾ ਰਿਹਾ ਵੀ ਉਹਨੂੰ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਆਤਮ ਹੱਤਿਆ ਵੀ ਕਰ ਲਈ ਹੈ।
ਉਹ ਪੁਲਿਸ ਤੋਂ ਪਹਿਲਾਂ ਸੁਣਿਆ ਵੀ ਉਹਨਾਂ ਆਪਣੇ ਆਪ ਪਹਿਲਾਂ ਉਹਨੂੰ ਰਾਉਂਡ ਅਪ ਕੀਤਾ ਸੀ। ਉਹ ਆਪਣੇ ਗੁਰਦਾਸਪੁਰ ਜਿਹੜਾ ਉਹਦਾ ਘਰ ਸੀ, ਉਹਦੇ ਵਿੱਚ ਵੜਿਆ ਹੋਇਆ ਸੀ ਤੇ ਉਹਦੇ ਬਾਅਦ ਜਦੋਂ ਪੁਲਿਸ ਨੇ ਰਾਉਂਡ ਅਪ ਕੀਤਾ ਤੇ ਲੱਗਾ ਪਤਾ ਕਿ ਉਹਨੇ ਆਪਣੇ ਆਪ ਨੂੰ ਸੁਸਾਈਡ ਕਰ ਲਿਆ।
ਜੀ।
ਇਹ ਇਹ ਡਾਲੀਆ ਰਮਜਾਨਪੁਰ ਪਿੰਡ ਆ ਜੀ, ਦੀਨਾਨਗਰ ਦੇ ਲਾਗੇ ਪੈਂਦਾ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ ਜਿਹੜਾ? ਜੀ।
ਹਾਂ, ਇਹਦਾ ਰਮਜਾਨਪੁਰ ਪਿੰਡ ਹੀ, ਡਾਲੀਆ ਇੱਕ ਵੱਖਰਾ ਪਿੰਡ ਲੱਗ ਲੱਗਿਆ, ਉਹਦਾ ਡਾਲੀਆ ਰਮਜਾਨਪੁਰ ਵੱਜਦਾ, ਪਰ ਲੇਕਿਨ ਇਹਦਾ ਰਮਜਾਨਪੁਰ ਪਿੰਡ ਸੀ।
ਤੇ ਬੱਚਾ ਕੋਈ ਨਹੀਂ ਸੀ ਇਹਨਾਂ ਦਾ?
ਬੱਚਾ ਨਹੀਂ ਕੋਈ ਨਾ, ਪਹਿਲੇ ਦੇ ਵਿਆਹ 'ਚ ਬੱਚਾ ਦਾ ਕੋਈ ਨਾ ਹੋਣ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਵਾਇਆ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਪਰ ਇਸ ਵੇਖੋ, ਇਹ ਸਰਕਾਰ ਦੇ ਮੌਕੇ ਹੁਣ ਕੀ ਬਣਦਾ ਪਿਆ। ਇੱਕ ਸੰਤਾਲੀ ਕਿੱਦਾਂ ਚੁੱਕ ਕੇ ਲੈ ਗਿਆ ਇੱਕ ਬੰਦਾ, ਪੈਸਕੋ ਚੋਂ ਕਹਿੰਦੇ ਨੌਕਰੀ ਕਰਦਾ ਹੈ।
ਅੱਛਾ, ਲਿਆਂਦੀ ਉੱਥੇ ਚੁੱਕ ਕੇ ਆ?
ਜਿਹਨੂੰ ਚੁੱਕੇ ਨੇ, ਚੋਰੀ ਚੁੱਕ ਕੇ ਲਿਆਂਦੀ ਹੈ ਕਿਸਾਨ ਦੀ। ਪੁਲਿਸ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਇਹਨੇ ਇੱਕ ਸੰਤਾਲੀ ਕੱਲ੍ਹ ਦੀ ਬਾਰਾਂ ਵਜੇ ਚੋਰੀ ਕੀਤੀ ਹੈ।
ਠੀਕ ਹੈ ਜੀ।
ਇੱਕ ਬੰਦਾ ਇੱਕ ਸੰਤਾਲੀ ਲੈ ਕੇ ਘੁੰਮਣ ਡਿਆ, ਕਿੰਨਾ ਕੁ ਸਾਲ ਹੋਦਾ, ਕੀ ਪ੍ਰਸ਼ਾਸਨ ਕੀ ਹੋਇਆ?
ਆਇਆ ਜਿਹੜਾ ਸੀਸੀਟੀਵੀ ਵਿੱਚ ਹੈ, ਇਕੱਲਾ ਹੀ ਆਇਆ ਜੀ?
ਇਹ ਕਦਾ ਆਇਆ ਸੀ।
ਕਾਹਦੇ ਤੇ ਆਇਆ?
ਇਹ ਘਰ ਕੋਈ ਨਹੀਂ ਵੇਖਿਆ, ਬਾਹਰ ਕਿਤੇ ਗਿਆ, ਕੋਈ ਮੋਹ ਕੋਈ ਕਮੇਸ ਕਰੀ ਹੋਈ ਬਾਹਰ, ਬਾਹਰ ਦੂਰ ਹੀ, ਇੱਥੇ ਕੋਈ ਲੱਭਾ ਨਹੀਂ। ਹਾਂਜੀ, ਸੀਸੀਟੀਵੀ ਕੈਮਰਾ ਨਹੀਂ।
ਇਹ ਸਨ ਮੇਰੇ ਨਾਲ ਪਰਿਵਾਰਕ ਮੈਂਬਰ, ਜਿਨ੍ਹਾਂ ਵੱਲੋਂ ਸਾਰੀ ਇਹ ਕਹਾਣੀ ਦੱਸੀ ਗਈ ਹੈ ਵੀ ਇਹ ਇਕੱਲਾ ਜਿਹੜਾ ਆਇਆ ਵਾ ਸੀਸੀਟੀਵੀ ਵਿੱਚ, ਜਿਹੜਾ ਇਕੱਲਾ ਹੀ ਆਇਆ ਔਰ ਇਕੱਲੇ ਨੇ ਆ ਕੇ ਜਿਹੜੀ ਆ ਏ ਕੇ ਸੰਤਾਲੀ ਜਿਹੜਾ ਵਾ ਹਥਿਆਰ ਦੇ ਨਾਲ ਅੰਨੇ ਵਾਂਗ ਜਿਹੜੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਆ। ਔਰ ਉਸ ਵੱਲੋਂ ਜਿਹੜੇ ਮੌਕੇ ਤੇ ਹੀ ਘਰ ਵਿੱਚ ਜਿਹੜੀ ਵਾਈਫ ਉਸ ਦੀ, ਜਿਹਦੇ ਨਾਲ ਉਹਦਾ ਕੇਸ ਚੱਲਦਾ ਪਿਆ ਸੀ, ਔਰ ਉਹਦੀ ਸੱਸ ਜਿਹੜੀ ਸੀ, ਦੋਨੇ ਮੌਜੂਦ ਸੀ, ਦੋਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਕਿਉਂਕਿ ਜਿਹੜੇ ਉਸ ਦੇ ਜਿਹੜੇ ਬਾਕੀ ਪਰਿਵਾਰ ਮੈਂਬਰ ਸੀ, ਉਹ ਜੋ ਲੜਕੀ ਦੀ ਜਿਸ ਨਾਲ ਦੀ ਸ਼ਾਦੀ ਹੋਈ ਸੀ, ਉਸ ਦਾ ਪਰਿਵਾਰ ਜਿਹੜਾ ਪਿਤਾ ਸੀ, ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਭਰਾ ਭਰਾ ਜਿਹੜਾ ਉਸ ਦੀ ਵੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਸੀ ਅਤੇ ਇਹਨਾਂ ਦਾ ਬੱਚਾ ਕੋਈ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਬਿਲਕੁਲ ਤਸਵੀਰਾਂ ਵਿਖਾਈਆਂ ਜਾਣ। ਇਸ ਮੌਕੇ ਬਿਲਕੁਲ ਅਸੀਂ ਘਰ ਵਿੱਚ ਮੌਜੂਦ ਹਾਂ। ਦੇਖਿਆ ਜਾਵੇ ਤਾਂ ਘਰ ਵਿੱਚ ਜਿਹੜਾ ਵਾ ਕਾਫੀ ਕਾਫੀ ਜਿਹੜੀ ਆ ਜਦੋਂ ਦਹਿ ਤਿਆਰ ਕਰਕੇ ਉਹਨਾਂ ਵੱਲੋਂ ਜਿਹੜਾ ਦਰਵਾਜ਼ਾ ਤੋੜ ਕੇ ਜਿਹੜਾ ਬਾਹਰ ਕੱਢਿਆ ਗਿਆ ਔਰ ਕਰੀਬ ਜਿਹੜੇ ਆ ਅੱਠ ਤੋਂ ਨੌਂ ਰਾਉਂਡ ਜਿਹੜੇ ਦੱਸੇ ਜਾ ਰਹੇ ਆ ਵੀ ਅੱਠ ਤੋਂ ਨੌਂ ਰਾਉਂਡ ਜਿਹੜੇ ਆ ਉਸ ਵੱਲੋਂ ਚਲਾਏ ਗਏ ਏ ਕੇ ਸੰਤਾਲੀ ਦੇ, ਔਰ ਜਿਹੜੇ ਇੱਕ ਰਾਉਂਡ ਜਿਹੜਾ ਵਾ ਬਿਲਕੁਲ ਖਾਲੀ ਮਿਲਿਆ ਔਰ ਬਾਕੀ ਰਾਉਂਡ ਜਿਹੜੇ ਆ ਉਸ ਵੱਲੋਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਆ, ਉਸ ਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰਕ ਮੈਂਬਰ ਵੱਲੋਂ ਜਿਹੜਾ ਇਹੋ ਦੱਸਿਆ ਜਾ ਰਿਹਾ ਕਿ ਇਹ ਬਹੁਤ ਵੱਡੀ ਦੁਖਦਾਈ ਘਟਨਾ, ਕਿ ਉਸ ਵੱਲੋਂ ਜਿਹੜਾ ਹਥਿਆਰ ਆ ਉਹ ਵੀ ਕਿਤੋਂ ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉੱਥੋਂ ਕੱਲ੍ਹ ਦਾ ਬਾਰਾਂ ਵਜੇ ਦਾ ਚੋਰੀ ਕੀਤਾ ਹੋਇਆ ਸੀ ਔਰ ਉਸ ਵੱਲੋਂ ਜਿਹੜਾ ਹਥਿਆਰ ਜਿਹੜਾ ਚੋਰੀ ਕਰਨ ਤੋਂ ਬਾਅਦ ਅੱਜ ਆ ਕੇ ਫਿਰ ਸਵਾ ਤਿੰਨ ਵਜੇ ਤੱਕ ਸਾਰ ਜਿਹੜੀ ਆ ਅੰਨ੍ਹੇਵਾਹ ਗੋਲੀ ਕਰਕੇ ਜਿਹੜੇ ਪਰਿਵਾਰਕ ਮੈਂਬਰ ਦੋ ਸੀ ਘਰ, ਉਹਨਾਂ ਨੂੰ ਘ- ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਨੇ ਘਰ ਵਿੱਚ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰਕ ਮੈਂਬਰਾਂ ਦੇ ਇਹੋ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਚਾਹੀਦਾ, ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪ ਵੀ ਜਿਹੜੀ ਆ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਆ। ਔਰ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੀ ਕਹਿੰਦੇ ਨੇ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਪਿੰਡ ਖੁੱਥੀ, ਗੁਰਦਾਸਪੁਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ Punjab Kesari ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ। ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ। ਉਸ ਵੱਲੋਂ ਸਵੇਰੇ ਕਰੀਬ ਸਵਾ ਤਿੰਨ ਵਜੇ ਆ ਕੇ ਪਿੰਡ ਕੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ ਸਵਾ ਤਿੰਨ ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉੱਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਫ- ਸਾਬਕਾ ਫੌਜੀ ਸੀ, ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਧੇ ਧੂੜ ਆ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੈਂ ਕੈਮਰਾਮੈਨ ਨੂੰ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ, ਜਿੱਥੇ ਪੁਲਿਸ ਵੱਲੋਂ ਆ ਕੇ ਮੌਕੇ ਤੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ। ਉਸ ਵੱਲੋਂ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਡੀ ਦਿੱਤੀ ਗਈ ਆ, ਵਾਰਦਾਤ ਨੂੰ ਕਾਫੀ ਵੱਡਾ ਅੰਜਾਮ ਦਿੱਤਾ ਗਿਆ ਹੈ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਾਬਾ ਹੋਇਆ ਪਿਆ ਹੈ। ਇਸ ਮੌਕੇ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਸਾਰੀ ਘਟਨਾ ਔਰ ਕਿਵੇਂ ਕਿੰਨੇ ਵਜੇ ਵਾਪਰੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕੀ ਸਾਰੀ ਇਹ ਘਟਨਾ ਵਾਪਰੀ ਹੈ ਜੀ?
ਤੇ ਵਾਪਰੀ ਇਸ ਸੁਬਾਹ ਦੀ ਗੱਲ ਹੈ ਜੀ, ਦੇਖੋ ਤਿੰਨ ਵਜੇ ਪੱਚੀ ਮਿੰਟ ਦਾ, ਛੱਬੀ ਮਿੰਟ ਦਾ ਟਾਈਮ ਸੀਗਾ।
ਜੀ।
ਹੈ ਕਿ ਨਹੀਂ? ਉਦੋਂ ਫਾਇਰ ਦੀ ਆਵਾਜ਼ ਆਈ ਹੈ।
ਜੀ।
ਜਿਹੜੇ ਲਾਗੇ ਮੇਰਾ ਘਰ ਸੀ ਦੋ ਢਾਈ ਸੌ ਮੀਟਰ ਦੂਰ ਆ।
ਜੀ।
ਜਿਹੜੇ ਲਾਗੇ ਗੁਆਂਢੀ ਉਹ ਇਕੱਠੇ ਹੋ ਗਏ ਸਾਰੇ ਵੀ ਗੱਲ ਕਿੱਥੋਂ ਆਈ ਆ।
ਜੀ।
ਜਿਹੜਾ ਬੰਦਾ ਗੋਲੀ ਚਲਾਉਣ ਵਾਲਾ ਸੀ ਉਹ ਫਰਾਰ ਦੇ ਵਿੱਚੋਂ ਹੈ।
ਜੀ।
ਫਰਾਰ ਉਹ ਚੱਲ ਗਿਆ ਇੱਥੋਂ। ਜਦੋਂ ਅਸੀਂ ਆਣ ਕੇ ਵੇਖਿਆ, ਅੰਦਰੋਂ ਗੇਟ ਬੰਦ ਸੀਗਾ।
ਅੱਛਾ ਜੀ।
ਅਸੀਂ ਆਪਣੀ ਭਰਜਾਈ ਜੀ ਨੂੰ, ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨੇ।
ਜੀ ਜੀ।
ਉਹਨਾਂ ਨਾਲ ਲੈ ਕੇ ਆਵਾਜ਼ਾਂ ਮਾਰੀਆਂ, ਉਹ ਕੋਈ ਨਹੀਂ ਬੋਲਿਆ।
ਜੀ।
ਅੰਦਰ ਸੁੰਨ ਸਾਨੀ ਐਨ ਚੁ- ਚੁੱਪਚਾਪ ਹੀ।
ਜੀ।
ਬੜਾ ਜ਼ੋਰ ਲਾਇਆ, ਫਿਰ ਸਰਪੰਚ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ, ਅਸੀਂ ਗੇਟ ਖੋਲੀਏ।
ਜੀ ਜੀ ਜੀ
ਉਹਨਾਂ ਕਿਹਾ ਤੁਸੀਂ ਦਰਵਾਜ਼ਾ ਖੋਲੋ। ਅਸੀਂ ਘਰ ਬਾਹਰੋਂ ਪੌੜੀ ਲਿਆ ਕੇ ਕੰਧ ਟੱਪ ਕੇ ਅੰਦਰੋਂ ਗੇਟ ਦਾ ਜਿੰਦਾ ਤੋੜਿਆ।
ਜੀ।
ਜਿੰਦਾ ਤੋੜ ਕੇ ਅੰਦਰ ਆਏ, ਜਦੋਂ ਅਹ, ਦਰਵਾਜ਼ੇ ਥਾਣੀ ਆਇਆ, ਲੋਬੀ ਦੇ ਬੂਹੇ ਸਾਹਮਣੇ ਜਦੋਂ ਵੇਖਿਆ ਤਾਂ ਉਹਨਾਂ ਦੋਵਾਂ ਡੈੱਡ ਬੋਡੀਆਂ ਖੂਨ ਲੱਥਪੱਥ ਪਈਆਂ ਸੀਗੀਆਂ।
ਜੀ। ਜੀ।
ਹਾਂਜੀ, ਇਹਨਾਂ ਦੇ ਮੋਬਾਈਲ ਥੱਲੇ ਡਿੱਗੇ ਪਏ ਨਾਲ ਸੀਗੇ।
ਜੀ।
ਹਾਂਜੀ, ਉਦੋਂ ਬਾਅਦ ਫਿਰ ਅਸੀਂ ਉਹਨਾਂ ਉਹਨਾਂ ਕੋਲ ਐਡਮਿਸ਼ਨ ਲਈ ਵੀ ਅਸੀਂ ਵੀ ਜਾਲੀ ਦਾ ਦਰਵਾਜ਼ਾ ਤੋੜ ਦਈਏ। ਫਿਰ ਅਸੀਂ ਜਾਲੀ ਦਾ ਦਰਵਾਜ਼ਾ ਤੋੜ ਕੇ ਫਿਰ ਐਂਟਰ ਕੀਤਾ ਜੀ।
ਜਿਹੜੀ ਘਟਨਾ ਵਾ, ਜੇ ਗੱਲ ਕੀਤੀ ਜਾਵੇ ਤਾਂ ਕੱਲਾ ਹੀ ਫੌਜੀ ਜਿਹੜਾ ਆਇਆ ਸੀ ਔਰ ਕੋਈ ਹੋਰ ਵੀ ਉਹਦੇ ਨਾਲ ਸੀ? ਔਰ ਅੰਦਰ ਜਿਹੜਾ ਆ ਕੇ ਕਿੱਦਾਂ ਇਹ ਘਟਨਾ ਨੂੰ ਸਾਰਾ ਅੰਜਾਮ ਦਿੱਤਾ?
ਇਹਦਾ ਕੋਈ ਪਤਾ ਨਹੀਂ ਲੱਗਦਾ ਕਿ ਉਹ ਕੰਧ ਟੱਪ ਕੇ ਵੜਿਆ ਜਾਂ ਗੇਟ ਟੱਪ ਕੇ ਵੜਿਆ।
ਜੀ।
ਹਾਂਜੀ, ਉਹ ਜਿਹੜਾ ਸੀਸੀਟੀਵੀ ਫੁਟੇਜ ਆਉਂਦੀ ਆ, ਉਹ ਦਿਸਦਾ ਜ਼ਰੂਰ ਆ।
ਜੀ।
ਦਿਸਦਾ ਜ਼ਰੂਰ, ਸੀਸੀਟੀਵੀ ਕੈਮਰੇ ਲੱਗ ਉਹਦਾ ਹੱਥ ਜਾਂਦਾ, ਹੱਥ ਤੋਂ ਉਹ ਖਿੱਚਦਾ ਨੂੰ ਉਹ ਕੈਮਰਾ ਬਾਹਰ ਪਿਆ, ਗਲੀ 'ਚ ਪਿਆ।
ਹਾਂਜੀ। ਅੱਛਾ ਜੀ।
ਉਹਦੇ ਬਾਅਦ 'ਚ ਸਿਰਫ ਫਾਇਰ ਹੁੰਦਾ ਪਿਆ, ਉਦੋਂ ਬਾਅਦ ਹੀ ਲਾਈਟ ਉਹਨਾਂ ਆਫ ਕਰ ਚੁੱਕੀ।
ਕਿੰਨੇ ਫਾਇਰ ਦੀ ਜਿਹੜੀ ਆਵਾਜ਼ ਸੁਣੀ ਸੁਣਾਈ ਗਈ ਹੈ ਜਿਹੜੀ ਕਿੰਨੇ?
ਇੱਥੋਂ ਜੇ ਸਰਾਈ ਤੋਂ ਕ- ਕਾਫੀ ਇੱਕ ਸੰਤਾਲੀ ਦੇ ਫਾਇਰ ਆ ਇੱਕਦਮ ਹੋਇਆ, ਪਰ ਲੇਕਿਨ ਜਿਹੜੇ ਬਾਹਰ ਪੁਲਿਸ ਨੇ ਕਵਰ ਕੀਤਾ, ਇੱਕ ਅਹ, ਇਹ ਅੱਠ ਰਾਉਂਡ ਚੱਲੇ ਹੋਏ ਸੀਗੇ।
ਅੱਛਾ ਜੀ।
ਇੱਕ ਅਣਚੱਲਿਆ ਰਾਉਂਡ ਮਿਲਿਆ, ਨੌ ਰਾਉਂਡ ਮਿਲਿਆ।
ਅੱਛਾ ਜੀ।
ਹਾਂਜੀ, ਨੌ ਰਾਉਂਡ ਮਿਲੇ।
ਤੇ ਜਿਹੜੀ ਹੁਣ ਇਸ ਮੌਕੇ ਜਿਹੜੀ ਘਟਨਾ ਨੂੰ ਕਾਰਨ ਕੀ ਸੀ, ਕਾਰਨ ਕੀ ਇਹਦੇ ਮਗਰ ਦੱਸਿਆ ਜਾ ਰਿਹਾ?
ਕਾਰਨ ਕਿ ਜਿਹੜਾ ਇਹ ਸਾਬਕਾ ਫੌਜੀ ਸਾਡੀ ਭਤੀਜੀ ਦਾ ਪਤਾ ਸੀ, ਵਿਆਹ ਹੋਇਆ ਸੀ।
ਜੀ ਜੀ।
ਵਿਆਹ ਤੋਂ ਇਹਨਾਂ ਦਾ ਅਣਬਣ ਹੋ ਗਈ ਸੀ।
ਕਿਹੜੇ ਸੰਨ ਚ ਵਿਆਹ ਹੋਇਆ ਸੀ ਇਹਨਾਂ ਦਾ?
ਇਹ ਸਾਲ ਸਤਾਰਾਂ ਚ ਵਿਆਹ ਹੋਇਆ ਸੀ।
ਜੀ ਜੀ।
ਹਾਂਜੀ, ਤੇ ਇਹਦੀ ਉਹਨਾਂ ਨਾਲ ਅਣਬਣ ਚੱਲਦੀ, ਇਹਨਾਂ ਕੋਰਟ ਕੇਸ ਕੀਤਾ ਖਰਾਬੇ ਦਾ, ਉਹਦੇ ਖਰਚੇ ਦਾ ਖਰਚੇ ਦਾ।
ਜੀ ਜੀ। ਜੀ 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 ਜੀ।
ਇਹ ਕਹਿੰਦੇ ਕੋਰਟ 'ਚ ਕਿਹਾ ਵੀ ਨਾ ਮੈਂ ਖਰਚਾ ਦੇਣਾ ਤੇ ਨਾ ਮੈਂ ਤੈਨੂੰ ਰੱਖਣਾ, ਜੋ ਮਰਜ਼ੀ ਕਰੋ।
ਜੀ। ਜੀ।
ਇਹ ਧਮਕੀ ਦਿੰਦਾ ਇਹਨਾਂ ਨੂੰ ਕਿ ਤੁਹਾਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ।
ਜੀ ਜੀ। ਜੀ।
ਇਹ ਦੋਨੇ ਮਾਵਾਂ ਧੀਆਂ ਜਿਹੜੇ ਘਰ ਵਿੱਚ ਇਕੱਲੀਆਂ ਸੀ ਰਾਤ?
ਇਹ ਕੱਲੀਆਂ ਰਾਤ ਸੀ, ਕੱਲੀਆਂ ਰਹਿੰਦੀਆਂ। ਹਾਂਜੀ, ਕੱਲੀਆਂ ਰਹਿੰਦੀਆਂ ਸੀ।
ਅੱਛਾ ਜੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਆ?
ਬਾਕੀ ਪਰਿਵਾਰ ਵਿੱਚ ਜੋ ਬਾਕੀ ਇੱਕ ਬੇ- ਇਹਨਾਂ ਦਾ ਡੈਡੀ ਸੀਗਾ ਇੰਸਪੈਕਟਰ ਪੁਲਿਸ ਵਿੱਚ, ਉਹ ਦੋ ਹਜ਼ਾਰ ਅੱਠ ਡੈਥ ਡੈਥ ਹੋ ਗਈ।
ਜੀ। ਜੀ। ਜੀ।
ਉਹਦੇ ਪ੍ਰਾਇਓਰਟੀ ਬੇਸ ਤੇ ਇਹਨਾਂ ਦੇ ਬੇਟੇ ਨੂੰ ਨੌਕਰੀ ਮਿਲੀ ਸੀ। ਉਹ ਕਾਊਂਟਰ ਕਾਊਂਟਰ ਇੰਟੈਲੀਜੈਂਸ ਸੀ।
ਜੀ। ਜੀ ਜੀ।
ਉਹਦੀ ਮਤਲਬ ਉਹਦੀ ਅੱਜ ਤੋਂ ਤਿੰਨ ਸਾਲ ਪਹਿਲਾਂ ਉਹਦੀ ਡੈਥ ਹੋ ਗਈ।
ਅੱਛਾ ਜੀ, ਫੌਜੀ ਵੀ।
ਹਾਂ, ਉਹ ਐਕਸੀਡੈਂਟ ਦੀ ਡੈਥ ਹੋ ਗਈ। ਹਾਂਜੀ, ਉਹਦੇ ਪ੍ਰਾਇਓਰਟੀ ਬੇਸ ਤੇ ਮਤਲਬ ਇਹਨਾਂ ਦੀ ਨੋ ਨੌਕਰੀ ਮਿਲੀ ਸਾਡੀ ਭਰਜਾਈ ਨੂੰ, ਨੋ ਨੌਕਰੀ ਮਿਲੀ।
ਅੱਛਾ ਜੀ।
ਹਾਂਜੀ, ਨੌਕਰੀ ਕਰਦੇ, ਪਰ ਹੁਣ ਅੱਜ ਕੱਲ੍ਹ ਉਹਨਾਂ ਦੀ ਉਹ ਇਹੋ ਜਿਹੀ ਦੋ ਚਾਰ ਨਹੀਂ ਲੱਭਦਾ।
ਜ- ਜਿਹੜੇ ਨੌ ਨੌਕਰੀ ਕਰਦੇ ਉਹਨਾਂ ਦੇ। ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ ਮੌਕੇ ਤੇ ਪਹੁੰਚੀ ਆ, ਸੱਚ ਨੂੰ ਫੋਨ ਕੀਤਾ, ਪੁਲਿਸ ਥੋੜ੍ਹੇ ਚਿਰ ਬਾਅਦ ਪੁਲਿਸ ਆ ਗਈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੇ ਡੈਡ ਬੋਡੀ ਨੇ ਇਸ ਮੌਕੇ ਕਿੱਥੇ ਆ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਪੋਸਟਮਾਰਟਮ ਲਈ।
ਜੀ।
ਹਾਂਜੀ,
ਦੱਸਿਆ ਜਾ ਰਿਹਾ ਵੀ ਉਹਨੂੰ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਆਤਮ ਹੱਤਿਆ ਵੀ ਕਰ ਲਈ ਹੈ।
ਉਹ ਪੁਲਿਸ ਨੂੰ ਬੰਦਾ ਸੁਣਿਆ ਕਿ ਉਹਨਾਂ ਆਪਣੇ ਆਪ ਪਹਿਲਾਂ ਉਹਨੂੰ ਰਾਉਂਡ ਅਪ ਕੀਤਾ ਸੀ। ਉਹ ਆਪਣੇ ਗੁਰਦਾਸਪੁਰ ਜਿਹੜਾ ਉਹਦਾ ਘਰ ਸੀ, ਉਹਦੇ ਵਿੱਚ ਵੜਿਆ ਹੋਇਆ ਸੀ ਤੇ ਉਹਦੇ ਬਾਅਦ ਜਦੋਂ ਪੁਲਿਸ ਨੇ ਰਾਉਂਡ ਅਪ ਕੀਤਾ ਤੇ ਲੱਗਾ ਪਤਾ ਕਿ ਉਹਨੇ ਆਪਣੇ ਆਪ ਨੂੰ ਸੁਸਾਈਡ ਕਰ ਲਿਆ।
ਜੀ।
ਇਹ ਇਹ ਡਾਲੀਆ ਰਮਜਾਨਪੁਰ ਪਿੰਡ ਆ ਜੀ, ਦੀਨਾਨਗਰ ਦੇ ਲਾਗੇ ਪੈਂਦਾ ਹਾਂ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ ਜਿਹੜਾ? ਜੀ।
ਇਹਦਾ ਰਮਜਾਨਪੁਰ ਪਿੰਡ ਹੀ, ਡਾਲੀਆ ਇੱਕ ਵੱਖਰਾ ਪਿੰਡ ਲੱਗ ਲੱਗਿਆ ਉਹਦਾ, ਡਾਲੀਆ ਰਮਜਾਨਪੁਰ ਵੱਜਦਾ, ਪਰ ਲੇਕਿਨ ਇਹਦਾ ਰਮਜਾਨਪੁਰ ਪਿੰਡ ਸੀ।
ਤੇ ਬੱਚਾ ਕੋਈ ਨਹੀਂ ਸੀ ਇਹਨਾਂ ਦਾ?
ਬੱਚਾ ਨਹੀਂ ਕੋਈ ਨਾ, ਪਹਿਲੇ ਦੇ ਵਿਆਹ 'ਚ ਬੱਚਾ ਦਾ ਕੋਈ ਨਾ ਹੋਣ।
ਅੱਛਾ ਜੀ।
ਹਾਂਜੀ,
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਵਾਇਆ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਪਰ ਇਸ ਵੇਖੋ, ਇਹ ਸਰਕਾਰ ਦੇ ਮੌਕੇ ਹੁਣ ਕੀ ਬਣਦਾ ਪਿਆ। ਇੱਕ ਸੰਤਾਲੀ ਕਿੱਦਾਂ ਚੁੱਕ ਕੇ ਲੈ ਗਿਆ ਇੱਕ ਬੰਦਾ, ਪੈਸਕੋ ਚੋਂ ਕਹਿੰਦੇ ਨੌਕਰੀ ਕਰਦਾ ਹੈ।
ਅੱਛਾ, ਲਿਆਂਦੀ ਉੱਥੇ ਚੁੱਕ ਕੇ ਆ।
ਜਿਹਨੂੰ ਤੇ ਚੁੱਕ ਕੇ ਨੇ ਚੋਰੀ ਚੁੱਕ ਕੇ ਲਿਆਂਦੀ ਹੈ ਕਿ ਸੰਦੀ ਪੁਲਿਸ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਇਹਨੇ ਇੱਕ ਸੰਤਾਲੀ ਕੱਲ੍ਹ ਦੀ ਬਾਰਾਂ ਵਜੇ ਚੋਰੀ ਕੀਤੀ ਹੈ।
ਠੀਕ ਹੈ ਜੀ।
ਇੱਕ ਬੰਦਾ ਇੱਕ ਸੰਤਾਲੀ ਲੈ ਕੇ ਘੁੰਮਣ ਡਿਆ, ਕਿੰਨਾ ਕੁ ਸਾਰ ਉਹਦਾ ਕੀ ਪ੍ਰਸ਼ਾਸਨ ਕੀ ਹੋਇਆ।
ਆਇਆ ਜਿਹੜਾ ਸੀਸੀਟੀਵੀ ਵਿੱਚ ਹੈ, ਇਕੱਲਾ ਹੀ ਆਇਆ ਜੀ?
ਇਹ ਕਹਿੰਦਾ ਆਇਆ ਸੀ, ਇਹ ਘਰ ਕੋਈ ਨਹੀਂ ਵੇਖਿਆ ਬਾਹਰ ਕਿਤੇ ਵਿਆਹ ਕੋਈ ਮੋਹ ਕੋਈ ਕਨਵੇਂਸ ਕਰੀ ਹੋਈ ਬਾਹਰ ਬਾਹਰ ਦੂਰੀ, ਇੱਥੇ ਕੋਈ ਲੱਭਾ ਨਹੀਂ।
ਕਾਹਦੇ ਤੇ ਆਇਆ?
ਹਾਂਜੀ, ਸੀਸੀਟੀਵੀ ਕੈਮਰਾ ਨਹੀਂ।
ਇਹ ਸਨ ਮੇਰੇ ਨਾਲ ਪਰਿਵਾਰਕ ਮੈਂਬਰ ਜਿਨ੍ਹਾਂ ਵੱਲੋਂ ਸਾਰੀ ਇਹ ਕਹਾਣੀ ਦੱਸੀ ਗਈ ਹੈ ਵੀ ਇਹ ਇਕੱਲਾ ਜਿਹੜਾ ਆਇਆ ਵਾ ਸੀਸੀਟੀਵੀ ਵਿੱਚ ਜਿਹੜਾ ਇਕੱਲਾ ਹੀ ਆਇਆ ਔਰ ਇਕੱਲੇ ਨੇ ਆ ਕੇ ਜਿਹੜੀ ਆ ਏ ਕੇ ਸੰਤਾਲੀ ਜਿਹੜਾ ਵਾ ਹਥਿਆਰ ਦੇ ਨਾਲ ਅੰਨੇ ਵਾਂਗ ਜਿਹੜੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਆ ਔਰ ਉਸ ਵੱਲੋਂ ਜਿਹੜੇ ਮੌਕੇ ਤੇ ਹੀ ਘਰ ਵਿੱਚ ਜਿਹੜੀ ਵਾਈਫ ਉਸ ਦੀ ਜਿਹਦੇ ਨਾਲ ਉਹਦਾ ਕੇਸ ਚੱਲਦਾ ਪਿਆ ਸੀ ਔਰ ਉਹਦੀ ਸੱਸ ਜਿਹੜੀ ਸੀ, ਦੋਨੇ ਮੌਜੂਦ ਸੀ, ਦੋਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਜਿਹੜੇ ਉਸ ਦੇ ਜਿਹੜੇ ਬਾਕੀ ਪਰਿਵਾਰ ਮੈਂਬਰ ਸੀ, ਉਹ ਜੋ ਲੜਕੀ ਦੀ ਜਿਸ ਨਾਲ ਦੀ ਸ਼ਾਦੀ ਹੋਈ ਸੀ ਉਸ ਦਾ ਪਰਿਵਾਰ ਜਿਹੜਾ ਪਿਤਾ ਸੀ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਭਰਾ ਭਰਾ ਜਿਹੜਾ ਉਸ ਦੀ ਵੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਸੀ ਅਤੇ ਇਹਨਾਂ ਦਾ ਬੱਚਾ ਕੋਈ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਬਿਲਕੁਲ ਤਸਵੀਰਾਂ ਵਿਖਾਈਆਂ ਜਾਣ। ਇਸ ਮੌਕੇ ਬਿਲਕੁਲ ਅਸੀਂ ਘਰ ਵਿੱਚ ਮੌਜੂਦ ਆ। ਦੇਖਿਆ ਜਾਵੇ ਤਾਂ ਘਰ ਵਿੱਚ ਜਿਹੜਾ ਵਾ ਕਾਫੀ ਕਾਫੀ ਜਿਹੜੀ ਆ ਜਦੋਂ ਦਹਿ ਤਿਆਰ ਕਰਕੇ ਉਹਨਾਂ ਵੱਲੋਂ ਜਿਹੜਾ ਦਰਵਾਜ਼ਾ ਤੋੜ ਕੇ ਜਿਹੜਾ ਬਾਹਰ ਕੱਢਿਆ ਗਿਆ ਔਰ ਕਰੀਬ ਜਿਹੜੇ ਆ ਅੱਠ ਤੋਂ ਨੌਂ ਰਾਉਂਡ ਜਿਹੜੇ ਦੱਸੇ ਜਾ ਰਹੇ ਆ ਵੀ ਅੱਠ ਤੋਂ ਨੌਂ ਰਾਉਂਡ ਜਿਹੜੇ ਆ ਉਸ ਵੱਲੋਂ ਚਲਾਏ ਗਏ ਏ ਕੇ ਸੰਤਾਲੀ ਦੇ ਔਰ ਜਿਹੜੇ ਇੱਕ ਰਾਉਂਡ ਜਿਹੜਾ ਵਾ ਬਿਲਕੁਲ ਖਾਲੀ ਮਿਲਿਆ ਔਰ ਬਾਕੀ ਰਾਉਂਡ ਜਿਹੜੇ ਆ ਉਸ ਵੱਲੋਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਆ ਉਸ ਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰਕ ਮੈਂਬਰ ਵੱਲੋਂ ਜਿਹੜਾ ਇਹੋ ਦੱਸਿਆ ਜਾ ਰਿਹਾ ਕਿ ਇਹ ਬਹੁਤ ਵੱਡੀ ਦੁਖਦਾਈ ਘਟਨਾ, ਕਿ ਉਸ ਵੱਲੋਂ ਜਿਹੜਾ ਹਥਿਆਰ ਆ ਉਹ ਵੀ ਕਿਤੋਂ ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉੱਥੋਂ ਕੱਲ ਦਾ ਬਾਰਾਂ ਵਜੇ ਦਾ ਚੋਰੀ ਕੀਤਾ ਹੋਇਆ ਸੀ ਔਰ ਉਸ ਵੱਲੋਂ ਜਿਹੜਾ ਹਥਿਆਰ ਜਿਹੜਾ ਚੋਰੀ ਕਰਨ ਤੋਂ ਬਾਅਦ ਅੱਜ ਆ ਕੇ ਫਿਰ ਸਵਾ ਤਿੰਨ ਵਜੇ ਤੱਕ ਸਾਰ ਜਿਹੜੀ ਆ ਅੰਨ੍ਹੇਵਾਹ ਗੋਲੀ ਕਰਕੇ ਜਿਹੜੇ ਪਰਿਵਾਰਕ ਮੈਂਬਰ ਦੋ ਸੀ ਘਰ, ਉਹਨਾਂ ਨੂੰ ਘ- ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਨੇ ਘਰ ਵਿੱਚ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰਕ ਮੈਂਬਰਾਂ ਦੇ ਇਹੋ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਚਾਹੀਦਾ, ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪ ਵੀ ਜਿਹੜੀ ਆ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਆ। ਔਰ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੀ ਕਹਿੰਦੇ ਨੇ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਪਿੰਡ ਖੁੱਥੀ, ਗੁਰਦਾਸਪੁਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉਸ ਵੱਲੋਂ ਸਵੇਰੇ ਕਰੀਬ ਸਵਾ ਕੁ ਤਿੰਨ ਵਜੇ ਆ ਕੇ ਪਿੰਡ ਖੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ ਸਵਾ ਤਿੰਨ ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਫ- ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ।